ਹੈਲੋ ਜੀ, ਆਪਾਂ ਲੈ ਕੇ ਆਏ ਹਾਂ ਜੀ ਨਵੇਂ ਸੂਟ। ਆ ਦੇਖੋ ਜੀ, ਨਵੇਂ ਸੂਟ ਲੈ ਕੇ ਆਏ ਹਾਂ ਆਪਾਂ ਅੱਜ। ਨਵੇਂ ਸੂਟਾਂ ਦੀ ਵੀਡੀਓ। ਕਾਟਨ ਦੇ ਵਿੱਚ ਆ ਗਏ ਸੂਟ। ਆ ਦੇਖੋ ਜੀ, ਗਲੇ ਤੇ ਵਰਕ। ਆਹ ਸਲਵਾਰ ਹੈ ਜੀ ਇਹਦੇ ਨਾਲ, ਆਹ ਕਮੀਜ਼ ਆ, ਸਲਵਾਰ ਆ। ਇਹ ਦੁਪੱਟਾ ਕਿੱਧਰ ਦਿਖਾਤਾ। ਬਹੁਤ ਸਾਰੇ ਡਿਜ਼ਾਈਨ ਆਏ ਆ ਸੂਟਾਂ ਦੇ ਵਿੱਚ। ਇਹਨਾਂ ਦੇ ਵਿੱਚੋਂ ਮੇਰੀ ਕਿਸੇ ਭੈਣ ਨੂੰ ਕੋਈ ਚਾਹੀਦੇ ਹੋਣ ਤਾਂ ਜ਼ਰੂਰ ਤੁਸੀਂ ਮੈਨੂੰ ਮੈਸੇਜ ਕਰਿਓ ਤੇ ਸਕਰੀਨਸ਼ਾਟ ਲੈ ਕੇ ਰੱਖਿਓ। ਆ ਦੇਖੋ ਜੀ, ਦੁਪੱਟਾ ਇਹਦੇ ਨਾਲ, ਹੈਂਡ ਵਰਕ ਦੀ ਕਢਾਈ ਹੈ ਜੀ ਗਲੇ ਤੇ। ਇਹਦਾ ਪ੍ਰਾਈਜ਼ ਹੈ ਜੀ ਛੇ ਸੌ। ਬਹੁਤ ਸੋਹਣਾ ਬਣਿਆ ਹੋਇਆ ਜੀ ਇਹ, ਦੇਖੋ। ਤੇ ਇੱਕ ਆਪਣੇ ਆ ਆ ਗਏ ਜੀ ਇੱਧਰ। ਆ ਦੇਖੋ ਜੀ, ਇਹਦਾ ਪ੍ਰਾਈਜ਼ ਹੈ ਜੀ ਪੰਜ ਸੌ। ਇਹਦਾ ਪ੍ਰਾਈਜ਼ ਛੇ ਸੌ ਆ, ਇਹਦਾ ਪ੍ਰਾਈਜ਼ ਪੰਜ ਸੌ ਹੈ। ਇੱਕ ਆਹ ਹੋਰ ਚੀਜ਼ ਆ ਗਈ ਜੀ, ਪਲੇਨ ਸਲਵਾਰ ਤੇ ਆਹ ਇਹਦੇ ਨਾਲ ਕਮੀਜ਼ ਆ। ਆ ਦੇਖੋ, ਆਹ ਕਮੀਜ਼ ਆ, ਦੇਖੋ ਲੈਂਥ ਜੀ, ਬਹੁਤ ਲੰਬਾਈ ਆ। ਤੇ ਆਹ ਦੁਪੱਟਾ ਹੈ ਜੀ ਇਹਦੇ ਨਾਲ, ਬਹੁਤ ਸੋਹਣਾ ਦੁਪੱਟਾ ਹੈ। ਇਹਦਾ ਪ੍ਰਾਈਜ਼ ਹੈ ਜੀ ਛੇ ਸੌ। ਬਹੁਤ ਸੋਹਣੇ ਸੋਹਣੇ ਕਲਰ ਆਏ ਆ ਤੇ ਬਹੁਤ ਸੋਹਣੇ ਸੋਹਣੇ ਸੂਟ ਆਏ ਆ। ਇਹਨਾਂ 'ਚੋਂ ਕੋਈ ਵੀ ਮੇਰੀ ਭੈਣ ਨੂੰ ਕਿਸੇ ਨੂੰ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਮੈਨੂੰ ਮੈਸੇਜ ਲੈ ਕਰਿਓ ਤੇ ਸਕਰੀਨਸ਼ਾਟ ਲੈ ਕੇ ਰੱਖਿਓ ਤੇ ਮੇਰੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਆਹ ਦੇਖੋ ਜੀ, ਇੱਕ ਆਹ ਹੋਰ ਚੀਜ਼ ਆ ਗਈ। ਆਹ ਪੱਟੀ ਹੈ ਗਲੇ ਤੇ, ਕਾਟਨ ਦੇ ਸੂਟ ਹੈ ਜੀ ਵਧੀਆ, ਤੇ ਆਹ ਦੁਪੱਟਾ ਇਹਦੇ ਨਾਲ। ਇਹਦਾ ਪ੍ਰਾਈਜ਼ ਹੈ ਜੀ ਚਾਰ ਸੌ। ਬਹੁਤ ਸੋਹਣੇ ਕਲਰ ਆਏ ਪਏ ਸੂਟਾਂ ਦੇ ਵਿੱਚ। ਆਹ ਚੁੰਨੀਆਂ ਆ ਗਈਆਂ ਜੀ ਬਹੁਤ ਸੋਹਣੀਆਂ ਸੋਹਣੀਆਂ, ਸੌ ਸੌ ਵਾਲੀਆਂ ਚੁੰਨੀਆਂ।
ਇਹਨਾਂ 'ਚੋਂ ਕੋਈ ਵੀ ਮੇਰੀ ਭੈਣ ਨੂੰ ਕਿਸੇ ਨੂੰ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖਿਓ ਤੇ ਮੈਨੂੰ ਮੈਸੇਜ ਕਰਿਓ। ਮੇਰੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜ਼ਰੂਰ। ਆਹ ਦੇਖੋ ਜੀ, ਆਹ ਕਲਰ ਪਿਆ ਇਹਦੇ ਵਿੱਚ, ਕਲਰ ਆਹ ਪਿਆ, ਬਹੁਤ ਕਲਰ ਆਏ ਆਪਣੇ ਕੋਲ ਸੂਟਾਂ ਦੇ ਵਿੱਚ।